ਦੇਖਿਆ ਡਾਟਾ ਤੇ ਲੋ ਸਾਹਿਬ ਔਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਰਾਤੀ ਵੇਖ ਕੇ ਫਰਾਂ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਐਸਐਚਓ ਆ ਅਮਨਜੋਤ ਉਹਦਾ ਕਾਰਡ ਜਿਹੜਾ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰ ਵੀ ਮੈਂ ਆਪਣੀ ਜੌਬ ਕਰਦੀ ਆ ਉਹ ਦਾਤੀ ਵੀ ਉਹ ਬਹਾਦਰੀ ਨਾਲ ਆਪਣੀ ਟੂਟੀ ਜਿਹੜੀ ਨਵਾਦੀ ਸੀਗੀ ਜੀ ਤੇ ਤਵੇਦਕੇ ਦੇ ਅੱਗੇ ਇੱਕ ਮੂਦਲ ਪਿੰਡ ਹੈ ਉੱਥੇ ਸਰਾਬ ਦੇ ਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਪੁਹਜ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਲਈ ਮੌਕੇ ਤੇ ਚਲੇ ਗਏ ਜੀ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਗੱਲ ਪਏ ਬਹੁਤ ਬਿੰਦੂ ਮਾਨ ਹੈ ਇਸ ਕੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਰ ਜੋਤ ਮਿਨੋ ਨੇ ਦੱਸਿਆ ਕਿ ਉਹ ਕਿੰਨਾ ਚਿਹਰ ਗੁੰਡਿਆਂ ਦੇ ਨਾਲ ਜਿਹੜੀ ਉਹ ਕੁਲਦੀਦੀ ਹੈ ਉਹ ਗੁੰਡਿਆਂ ਨੂੰ ਉਹਨੇ ਪੂਦਾ ਫੜਨ ਦੀ ਕੋਸ਼ਿਸ਼ ਕੀਤੀ ਪਰ ਗੁੰਡੇ ਕਿਉਂਕਿ ਜਾਦੀ ਗਿਣਤੀ ਦੇ ਵੈਸੀ ਗਏ ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ ਸੋ ਮੈਂ ਆਪਣੇ ਮਾਜੋਕ ਮੁੱਖ ਮੰਤਰੀ ਸਦਾਤ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨ ਜੋਤ ਤੋਂ ਇਹ ਵਿਸ਼ਵਾਸ ਦੋਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰਦੀ ਹੈ ਸਾਡੇ ਕਿਸੇ ਮੁਲਾਜ਼ਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਨਾਲ ਕੋਈ ਉਹਨੂੰ ਆਂਚ ਆਉਂਦੀ ਹੈ ਜੀ ਕਿ ਅਸੀਂ ਉਹਦੇ ਨਾਲ ਟਟਾਨ ਦੀ ਤਰਜ਼ਰੇ ਖੜੇ ਆ ਜੀ ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਛਾਲ ਦੇ ਨਾਲ ਔਰ ਇੱਕ ਪਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁਸਕਾਰ ਜਿਹੜਾ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਦੇ ਅਮਨ ਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ ਔਰ ਮੈਂ ਇਨਾਮ ਦੇ ਵਜੋਂ ਆਪਣੇ ਤਾਰੀਫ ਫੰਡ ਚੋਂ 50 ਹਜ਼ਾਰ ਪਾਈਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਦੇ ਸਾਡੀ ਪੁਲਿਸ ਜਿਹੜੀ ਆ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਜਿੱਦਾਂ ਅਮਨਜੋਤ ਦੇ ਵਤੀ ਲੜਾਈ ਲੜੀ ਐ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਆ ਜਿਹੜੇ ਕੋਈ ਬੈਡ ਐਲੀਮੈਂਟ ਹੈ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਉਹ ਸਿੱਧਾਂ ਦੀ ਸਮਾਜ ਬਦੋਦੀ ਤੱਤ ਜਿਹੜੇ ਆ ਉਨਦੇ ਨਾਲ 4 April ਲੜਾਈ ਇਦਾਂ ਹੀ ਲੜੇ ਜਿੱਦਾ ਰਾਤੀ ਅਮਨਜੋਤ ਦੇ ਲੜੀਆ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣਾ ਹਾਂ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ ਹੱਥਾਂ ਦੀ ਮੋਦੀ ਬਤ ਕਰਾਂਗੇ ਉਹਨੂੰ ਕਹਦਾ ਉਹਦੀ ਲੋੜ ਦੀ ਪਾਸ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਤਿਆਗਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਨੇ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਹਾਂਜੀ ਔਰ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਬਾਦਲ ਮਲਾਜਮ ਦੇ ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਮ ਜਿਹੜਾ ਉੱਚਾ ਕੀਤਾ ਸੋ ਮੈਂ ਇਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਆ ਅਗਰ ਸਰ ਜੋ ਜਿਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਐ ਅਸੀਂ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੇ ਮਲਾਜਮ ਐ ਕਾਪੀ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸਰ ਉਹ ਸ਼ਰਾਬੀ ਵੀ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ ਮੇਨ ਮੁਲਜ਼ਮ ਜਿੰਨੇ ਅਟੈਕ ਕੀਤਾ ਉਨੂੰ ਰਹਾਤੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਰਾਤ ਸਰਚ ਕਰਕੇ ਉਹ ਜਿਹੜਾ ਕੋ ਬਾਕੀ ਦੋਸ਼ੀ ਵੀ ਆ ਉਹਦੀ ਵੀ ਅਸੀਂ ਭਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੌਜ ਦੇ ਉੱਤੇ ਅਟੈਕ ਕਰਦੇ ਹੋ ਸ਼ਾਮਲ ਹੋਊਗਾ ਉਹਦੇ ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ ਉਹਦਾ ਡਰ ਮੁਕ ਗਿਆ ਸੀ ਉਹਨਾਂ ਦੇ ਅੰਦਰ ਦੀ ਜਿਸ ਤਰੀਕੇ ਨਾਲ ਜਦੋਂ ਬੰਦਾ ਨਸ਼ੇ 'ਚ ਹੁੰਦਾ ਜੀ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ नशे 'ਚ ਹੀ ਰਤੀ ਸ਼ਰਾਬ ਪੀਤੀ ਹੁੰਦਾ ਨੇ ਉਹ ਸ਼ਰਾਬ ਸ਼ਰਾਬ ਵਾਲੇ ਹੱਥੇ ਦੇ ਬਾਅਦ ਲੜਾਈ ਚੜਦਾ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੌਜ ਸਪੂਰੀ ਉੱਥੇ ਕਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਭਾਦੀ ਨਾਲ ਉਹਨਾਂ ਨਾਲ ਮੁਕਾਬਲਾ ਕੀਤਾ ਜੇ ਅਮਨ ਜੋਤ ਨਾ ਜਾਂਦੀ ਤਾਂ ਹੋ ਸਕਦਾ ਪੁੱਛ ਲੜ ਕੇ ਆਪਣਾ ਜਾਦਾ ਨੁਕਸਾਨ ਕਰਦਾ ਜਿਵੇਂ ਤੁਸੀਂ ਇਹ ਡਾਕ ਕੀਤਾ ਗਿਆ ਇਹ ਕਿੰਨੂ ਕਿਵੇਂ ਵਿਗਦੇ ਹੋ ਨਹੀਂ ਕੋਈ ਫਰੂਟ ਲਈ ਕੋਈ ਨਹੀਂ ਜਿਹੜੇ ਔਰ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ ਚ ਸਮਝੀ ਜਾਂਦੀ ਸ਼ਰਮਔਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸ਼ਡੀਆਂ ਮਾਵਾ ਪਹਿਣਾ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਕਿ ਅੱਜ ਔਰ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਕੇ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐ ਅਸਲਾਹ ਤੇ ਐਲ ਐਮ ਜੀ ਲੈ ਕੇ बीएसएफ ਦੇ ਵਿੱਚ ਸੀਐਸਪੀ ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆ ਜੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇੰਦਾ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ ਬਿਲਕੁਲ ਸੱਚ ਆ ਜਾਊਗਾ ਜੀ ਬਿਲਕੁਲ ਅਸੀਂ ਸਭ ਕਿਉਂ ਦੀ ਸਾਡੀ ਫੌਜ ਰੋਹ ਜੀ ਲੜਦੀ ਹੈ ਰੋਹ ਜੀ ਆਪਣੀ ਢੇ ਪੰਜਾਬ ਪੁਲਿਸ ਇਹਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ